ਹਾਂਜੀ, ਕੱਲੇ canada ਵਿੱਚ ਹੀ student protest ਨਹੀਂ ਕਰ ਰਹੇ, ਕੱਲੇ canada ਵਿੱਚ ਹੀ student ਪਰੇਸ਼ਾਨ ਨਹੀਂ ਹੈਗੇ, student ਬਹੁਤ ਜ਼ਿਆਦਾ ਪਰੇਸ਼ਾਨ ਇੰਡੀਆ ਦੇ ਵਿੱਚ ਹੀ ਹੈਗੇ ਹੈ। ਜੇ ਇੰਡੀਆ ਦੇ ਵਿੱਚ student ਪਰੇਸ਼ਾਨ ਨਾ ਹੁੰਦੇ ਤਾਂ canada ਜਾਣਾ ਹੀ ਨਾ ਪੈਂਦਾ, canada ਜਾ ਕੇ ਪਰੇਸ਼ਾਨ ਹੋਣਾ ਹੀ ਨਹੀਂ ਪੈਂਦਾ। ਤਾਂ ਆਹ ਗੱਲ ਹੈ ਜੀ ਦੇਸ਼ ਦੀ ਰਾਜਧਾਨੀ ਇੰਡੀਆ ਦੀ ਕੈਪੀਟਲ delhi ਦੀ। ਤਾਂ ਤੁਸੀਂ ਬੀਤੇ ਦਿਨਾਂ, ਹਫਤਾ ਹੋ ਗਿਆ, ਇੱਕ ਨਿਊਜ਼ ਸੁਣੀ ਹੋਊਗੀ ਕਿ ਆਈਏਐਸ ਕੋਚਿੰਗ ਸੈਂਟਰ ਸੀਗਾ। ਆਈਏਐਸ ਕੋਚਿੰਗ ਸੈਂਟਰ ਦੇ ਥੱਲੇ ਹਰ ਇੱਕ ਕੋਚਿੰਗ ਸੈਂਟਰ ਦੀ ਆਪਣੀ ਲਾਇਬ੍ਰੇਰੀ ਹੈ। ਤਾਂ ਲਾਇਬ੍ਰੇਰੀ ਦੇ ਵਿੱਚ student ਬੈਠੇ ਸੀਗੇ, ਅੰਡਰਗਰਾਉਂਡ ਲਾਇਬ੍ਰੇਰੀ ਸੀਗੀ, ਬੇਸਮੈਂਟ ਦੇ ਵਿੱਚ ਕਲਾਸਾਂ ਚਲਾਣੀਆਂ ਮਨਾ ਨੇ, ਠੀਕ ਹੈ, ਐਮਸੀਡੀ ਮਨਾ ਕਰਦੀ ਹੈ ਇਸ ਚੀਜ਼ ਨੂੰ, ਐਮਸੀਡੀ ਦੇ ਰੂਲ ਦੇ ਰੂਲਸ ਦੇ ਖਿਲਾਫ ਹੈ। ਤੇ ਉਸ ਤੋਂ ਬਾਵਜੂਦ ਵੀ ਬਹੁਤ ਸਾਰੇ ਕੋਚਿੰਗ ਸੈਂਟਰ ਐਵੇਂ ਦੇ ਨੇ ਜਿਹੜੇ ਬੇਸਮੈਂਟ ਵਿੱਚ ਚੱਲ ਰਹੇ ਨੇ, ਬਹੁਤ ਸਾਰੀਆਂ ਲਾਇਬ੍ਰੇਰੀਜ਼ ਬੇਸਮੈਂਟ ਵਿੱਚ ਹੈਗੀਆਂ ਨੇ। ਸੋਚ ਕੇ ਹੈਰਾਨੀ ਵਾਲੀ ਗੱਲ ਹੈ ਜੀ, ਅੱਜ ਦੇ ਟਾਈਮ ਤੇ ਪਚਾਨਵੇਂ ਪਰਸੈਂਟ ਜਿਹੜੀਆਂ ਲਾਇਬ੍ਰੇਰੀਜ਼ ਤੇ ਕੋਚਿੰਗਸ ਨੇ delhi ਦੇ ਵਿੱਚ, ਉਹ ਬੇਸਮੈਂਟ ਵਿੱਚ ਚਲਾਈਆਂ ਜਾ ਰਹੀਆਂ ਨੇ। ਜਦੋਂ ਵੀ ਮੀਂਹ ਆਉਂਦਾ ਹੈ, ਜਦੋਂ ਵੀ ਬਾਰਿਸ਼ ਆਉਂਦੀ ਹੈ, ਤਾਂ ਉਹ ਪੂਰੀ ਤਰ੍ਹਾਂ ਪਾਣੀ ਨਾਲ ਭਰ ਜਾਂਦੀਆਂ, ਠੀਕ ਹੈ, ਫੁੱਲ ਹੋ ਜਾਂਦੀਆਂ। ਤੇ ਆਹ ਹਾਦਸਾ ਇੰਨਾ ਭਿਆਨਕ ਸੀ ਕਿ ਇਹਦੇ ਵਿੱਚ ਤਿੰਨ ਸਟੂਡੈਂਟਸ ਦੀ ਜਿਹੜੀ ਹੈ ਮੌਤ ਹੋ ਗਈ। ਹਾਲਾਂਕਿ ਸਟੂਡੈਂਟਸ ਦਾ ਕਹਿਣਾ ਇਹ ਹੈ ਕਿ ਮੌਤ ਜਿਹੜੀ ਹੈ ਉਹ ਨੌਂ ਜਣਿਆਂ ਦੀ ਹੋਈ ਹੈ, ਤਿੰਨ ਜਣਿਆਂ ਦੀ ਨਹੀਂ ਹੋਈ। ਇਹ ਸੰਖਿਆ ਜਿਹੜੀ ਹੈ ਇਹ ਜ਼ਿਆਦਾ ਹੈ, ਬਟ ਸਰਕਾਰ ਇਸ ਗੱਲ ਨੂੰ ਨਹੀਂ ਮੰਨ ਰਹੀ। ਬਟ ਸਟੂਡੈਂਟਸ ਇਹ ਕਹਿ ਰਹੇ ਕਿ ਸਾਡੇ ਫਰੈਂਡਸ ਹੋਰ ਵੀ ਲਾਪਤਾ ਨੇ ਜੋ ਸਾਨੂੰ ਲੱਭ ਹੀ ਨਹੀਂ ਰਹੇ, ਨਾ ਉਹਨਾਂ ਉਹਨਾਂ ਦੇ ਪੇਰੈਂਟਸ ਵੀ ਨੇ ਜਿਹੜੇ ਉਹ ਲੱਭ ਰਹੇ ਨੇ, ਬਲਕਿ ਸਰਕਾਰ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਹੀ। ਤੇ ਤੁਸੀਂ ਆਪ ਹੀ ਸੋਚੋ ਕਿ ਇੰਨੀਆਂ ਮਹਿੰਗੀਆਂ ਫੀਸਾਂ, ਇੱਕ ਆਈਏਐਸ ਆਈਪੀਐਸ ਬਣਨ ਵਾਸਤੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਕੱਲੀ ਫੀਸ ਭਰੀ ਜਾਂਦੀ ਹੈ। ਉਸ ਤੋਂ ਬਾਅਦ ਰਹਿਣ ਦਾ, ਖਾਣ ਪੀਣ ਦਾ ਖਰਚਾ ਅੱਡ ਹੁੰਦਾ ਹੈ। ਬਾਰਾਂ ਬਾਰਾਂ ਹਜ਼ਾਰ ਰੁਪਏ ਪੀਜੀ ਦੀ ਇੱਕ ਮਹੀਨੇ ਦੀ ਫੀਸ ਭਰ ਕੇ student ਉੱਥੇ ਸਰਵਾਈਵ ਕਰ ਰਹੇ ਨੇ। ਆਪਾਂ ਐਵੇਂ ਕਹਿੰਦੇ ਕਿ canada ਮਹਿੰਗਾ ਹੈ, ਇੰਨੇ ਫੀਸ ਭਰ ਕੇ ਇੰਨੀ ਆਪਾਂ canada ਜਾਂਦੇ ਹਾਂ, ਤਾਂ ਤੁਸੀਂ ਅੱਜ ਦੇ ਟਾਈਮ ਤੇ ਆਪਣੇ ਇੱਥੇ ਦਾ ਹਾਲ ਵੀ ਸੁਣ ਲਓ, ਬਹੁਤ ਮਾੜਾ ਹੈ। ਇਹ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਕੀ ਕਹਿ ਰਹੇ ਹੈ student. ਇਹ ਤੁਸੀਂ ਵੀਡੀਓਜ਼ ਦੇ ਵਿੱਚ ਕੀ ਦੇਖ ਰਹੇ ਹੋ, ਥੋੜਾ ਜਿਹਾ ਇਸ ਤੇ ਨਿਗਾਹ ਮਾਰੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ये ये कोचिंग वाले हमसे दो दो लाख रुपए लेते हैं। किस बात की ले रहे हैं ये दो दो लाख रुपए? और सिर्फ ये नहीं, हर एक कोचिंग इंस्टीट्यूट अंडरग्राउंड है। एक वॉशरूम है, वो भी इतना घटिया सैनिटेशन है उसका, एक डोर है, थंब से वो खुलता है। अगर वो अगर इलेक्ट्रिसिटी कट ऑफ हो जाएगा, वो खुलेगा नहीं, सारे अंदर फंस जाएंगे। कौन जिम्मेदारी देगा? यहाँ बच्चे कुछ गलत नहीं कर रहे थे राउज आईएएस में बैठ के। अगर सुबह उनके पेरेंट्स पूछेंगे क्या हुआ, उनको क्या जवाब देंगे कि आपके बच्चों के पढ़ते पढ़ते मौत हो गई? Wow, what an answer! पढ़ते पढ़ते किसका मौत होता है?
ये रीअकरिंग एक सिचुएशन है। दूसरा ये है कि एम सी डी हमारा रिपीटेड ऑफेंडर है। यहाँ पे यहाँ पे सारे बेसमेंट में वॉशरूम चोक होता है, यानी सीवेज जो है वो बैक मारता है। सीवेज बैक मारने का मतलब है जितना भी सीवेज है वो बेसमेंट के वॉशरूम से बाहर आता है, यानी जो बच्चा अंदर है वो अंदर के पानी से भी फंस गया और बाहर से भी वो पानी से फंस गया।
ਹਾਂਜੀ, ਤੁਸੀਂ ਵੀਡੀਓ ਤਾਂ ਦੇਖ ਹੀ ਲਈ ਹੋਊਗੀ ਕਿ ਸਟੂਡੈਂਟਸ ਦਾ ਕੀ ਕਹਿਣਾ ਹੈ। ਤਾਂ ਤੁਸੀਂ ਆਪ ਹੀ ਸੋਚੋ, ਜੇ ਬੰਦਾ ਚਾਰ ਚਾਰ ਪੰਜ ਪੰਜ ਲੱਖ ਰੁਪਏ ਇੱਕ ਪੇਪਰ ਵਾਸਤੇ ਫੀਸ ਫਿਲ ਕਰ ਫੀਸ ਭਰਦਾ ਹੈ, ਜਿੱਥੇ ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਆਪਣਾ ਸਿਲੈਕਸ਼ਨ ਹੋਊਗਾ ਜਾਂ ਨਹੀਂ ਹੋਊਗਾ, ਕਿਉਂਕਿ ਹਰ ਸਾਲ ਆਈਏਐਸ ਆਈਪੀਐਸ ਦੀ ਕੋਚਿੰਗ ਵਾਸਤੇ ਬੱਚੇ ਜਿਹੜੇ ਨੇ ਉਹ ਲੱਖਾਂ ਬੱਚੇ ਤਿਆਰੀ ਕਰਦੇ ਆ, ਜਿਹਦੇ ਵਿੱਚੋਂ ਸਿਰਫ ਔਰ ਸਿਰਫ ਹਰ ਸਾਲ ਨੌ ਸੌ, ਅੱਠ ਸੌ, ਨੌ ਸੌ, ਹਜ਼ਾਰ ਪੋਸਟਾਂ ਆਉਂਦੀਆਂ। ਤਾਂ ਇੰਨੇ ਗੁਣਾ ਸਟੂਡੈਂਟਸ ਪ੍ਰੀਪਰੇਸ਼ਨ ਕਰਦੇ ਇੰਨੇ ਪੈਸੇ ਲਾ ਕੇ, ਜਿੱਥੇ ਉਹਨਾਂ ਨੂੰ ਸਹੂਲਤਾਵਾਂ ਵੀ ਨਹੀਂ ਦਿੱਤੀਆਂ ਜਾਂਦੀਆਂ ਉਦਾਂ ਦੀਆਂ, ਫਿਰ ਇੱਕ ਸਟੂਡੈਂਟ ਕਿਉਂ ਨਾ ਰਿਕਮੈਂਡ ਕਰੂਗਾ ਫੋਰਨ ਜਾਣ ਵਾਸਤੇ? ਆਪਾਂ ਸਟੂਡੈਂਟਸ ਤੇ ਤੋਹਮਤਾਂ ਲਾਉਂਦੇ ਆ ਕਿ ਸਟੂਡੈਂਟ ਫੋਰਨ ਜਾਂਦੇ ਆ, ਉਹਨਾਂ ਨੂੰ ਇੰਡੀਆ 'ਚ ਰਹਿ ਕੇ ਸਰਵਾਈਵ ਕਰਨਾ ਚਾਹੀਦਾ ਹੈ। ਬਿਜ਼ਨਸ ਕਰਦੇ ਆ ਤਾਂ ਬਿਜ਼ਨਸ ਦਾ ਸਕਸੈਸ ਰੇਟ ਵੀ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੈ। ਤਾਂ ਜੇ ਆਪਾਂ ਸਟੂਡੈਂਟਸ ਨੂੰ ਇਹੋ ਜਿਹਾ ਰੱਖਣਾ ਚਾਹੁੰਦੇ ਆ ਕਿ ਵੀ ਹਾਂਜੀ, ਇੰਡੀਆ 'ਚ ਰਹਿ ਕੇ ਹੀ ਸਕਸੈਸ ਹੋਇਆ ਜਾਵੇ, ਕਿਉਂਕਿ ਮੈਂ ਪਿੱਛੇ ਇੱਕ ਵੀਡੀਓ ਪਾਈ ਸੀ canada ਜਾਣ ਵਾਸਤੇ, ਮੈਂ ਵੀ ਉਹਦੇ ਵਿੱਚ ਬੱਚਿਆਂ ਨੂੰ ਕਿਹਾ ਸੀਗਾ, ਹਾਂਜੀ, canada ਕਿਉਂ ਹੀ ਜਾਣਾ ਹੈ, canada ਤੋਂ ਬਜਾਏ ਕਿ ਇੰਡੀਆ ਰਹਿ ਕੇ ਵਧੀਆ ਕੰਮ ਕੀਤਾ ਜਾਵੇ। ਤਾਂ ਉਹਨਾਂ ਨੂੰ ਐਵੇਂ ਦੀਆਂ ਸਹੂਲਤਾਂ ਕਿੱਥੇ ਮਿਲ ਰਹੀਆਂ ਨੇ ਕਿ ਜੀ ਕਿ ਉਹ ਇੰਡੀਆ 'ਚ ਰਹਿ ਕੇ ਜਾਂ punjab 'ਚ ਰਹਿ ਕੇ ਕੰਮ ਕਰਨ? ਇਹਦੇ ਤੇ ਇੱਕ ਡਿਟੇਲ ਵੀਡੀਓ ਮੈਂ ਬਹੁਤ ਛੇਤੀ ਲੈ ਕੇ ਆਊਂ। ਪਲੀਜ਼ ਤੁਸੀਂ ਇੱਕ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰਿਓ। ਇੱਕ ਡਿਟੇਲ ਵੀਡੀਓ ਆਪਾਂ ਰੇਸ਼ੀਓ ਦੇਖਾਂਗੇ ਕਿ ਸਕਸੈਸ ਰੇਸ਼ੀਓ ਫੋਰਨ ਵਿੱਚ ਜ਼ਿਆਦਾ ਹੈ ਜਾਂ ਇੰਡੀਆ ਵਿੱਚ ਜ਼ਿਆਦਾ। Okay, thank you so much.